ਜਦੋਂ ਬੀਜੇਪੀ ਵਾਸਤੇ ਵੱਜਣ ਲੱਗ ਗਈਆਂ ਖਤਰੇ ਦੀਆਂ ਘੰਟੀਆਂ, ਉਦੋਂ ਯਾਦ ਆ ਗਈਆਂ ਕੇਜਰੀਵਾਲ ਦੀਆਂ ਗਰੰਟੀਆਂ। ਉਹ ਇਹਨਾਂ ਦੀਆਂ ਗਰੰਟੀਆਂ ਤੇ ਨਾ ਜਾਇਓ। ਪਹਿਲਾਂ 15 ਲੱਖ ਵਾਲੀ ਗਰੰਟੀ ਪੂਰੀ ਹੋ ਗਈ। ਕੱਲ੍ਹ ਮੈਂ ਗੁਜਰਾਤ ਜਾ ਕੇ ਪੁੱਛਿਆ, ਮੈਂ ਗੁਜਰਾਤ ਵਾਲਿਆਂ ਨੂੰ ਤਾਂ ਆ ਗਿਆ ਹੋਣਾ 15-15 ਲੱਖ। ਕਹਿੰਦੇ ਨਾ ਜੀ, ਇੱਥੇ ਵੀ ਨਹੀਂ ਆਇਆ। ਮੈਂ ਕਿਹਾ ਸਾਡੇ ਵੀ ਨਹੀਂ ਆਇਆ। ਇਹ ਜੁਮਲੇ ਸੁਣਾਉਂਦੇ ਆ, ਜੁਮਲੇ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ कि 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है। हर बात ही जुमला निकली, अब तो ये भी शक है, क्या चाय बनानी आती है? ਮੈਨੂੰ ਤਾਂ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਉਹ ਵੀ ਜੁਮਲਾ ਹੀ ਲੱਗਦਾ ਹੈ। ਸੋ ਵੀਰੋ, ਇਹਨਾਂ ਤੋਂ ਨਾ, ਇਹ ਲੋਲੀਪੌਪ ਦੇਣਗੇ ਹੁਣ। ਇਹ ਗੱਲ ਦੱਸਿਓ ਪਿੰਡਾਂ 'ਚ ਜਾ ਕੇ ਹੁਣ ਤੁਸੀਂ। ਕਰਤਾ ਨਾ ਸਿਲੰਡਰ 100 ਰੁਪਏ ਸਸਤਾ। ਇਹਨੂੰ ਪੁੱਛੋ, 1000 ਰੁਪਏ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ? 1100 ਰੁਪਏ ਮਹਿੰਗਾ ਕਰਕੇ 100 ਰੁਪਏ ਸਸਤਾ ਕਰਤਾ। ਲੋਕ ਕਹਿੰਦੇ, ਆਹ ਵੀ ਕਮਾਲ ਕਰਤੀ। ਇਹ ਉਹ ਗੱਲ ਹੋ ਗਈ, ਕਿਸੇ ਘਰੇ ਕੁੜੀ ਦਾ ਵਿਆਹ ਸੀ, ਚੰਗਾ ਜ਼ਿਮੀਂਦਾਰਾਂ ਦਾ ਵਧੀਆ ਖਾਂਦਾ ਪੀਂਦਾ ਘਰ ਸੀ। ਕਹਿੰਦੇ ਵੀ ਲਾਡਲੀ ਕੁੜੀ ਹੈ, ਵੀ ਚਾਵਾਂ ਨਾਲ ਵਿਆਹਾਂਗੇ। ਚੰਗਾ ਵਧੀਆ ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ, ਵੱਡੇ ਵੱਡੇ ਸੋਫੇ ਸੈੱਟ, ਵੱਡੇ ਵੱਡੇ ਟੀਵੀ ਸੈੱਟ, ਵੱਡੀਆਂ ਅਲਮਾਰੀਆਂ ਉਹਨੂੰ ਦੇਣ ਵਾਸਤੇ ਖਰੀਦ ਲੀਆਂ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਹੈ। ਉਹ ਟਰੱਕ ਲੈ ਕੇ ਆ ਗਏ, ਕੱਲ੍ਹ ਨੂੰ ਬਰਾਤ ਆਉਣੀ ਸੀ ਅਜੇ। ਉਹ ਟਰੱਕ ਲੈ ਕੇ ਆ ਗਏ ਡਾਕੂ। ਉਹ ਆ ਕੇ ਕੁੜੀ ਵਾਲਿਆਂ ਦਾ ਸਾਰਾ ਪਰਿਵਾਰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡਾ ਲਾਤਾ। ਸਾਰਾ ਸਮਾਨ ਲੱਦ ਲਿਆ ਟਰੱਕ 'ਚ, ਵਿੱਚ ਹੀ ਗਹਿਣੇ, ਵਿੱਚ ਹੀ ਟੀਵੀ, ਵਿੱਚ ਹੀ ਬੈੱਡ, ਸੋਫੇ ਸੈੱਟ ਕਮਰੇ 'ਚ ਹੈ। ਖੋਲ੍ਹੋ ਕਹਿੰਦਾ, ਖੋਲ੍ਹੇ। ਅੰਦਰ ਗਿਆ ਡਾਕੂਆਂ ਦਾ ਸਰਦਾਰ, ਕਹਿੰਦਾ, "किस लड़की की शादी है?" ਉਹ ਕੁੜੀ ਖੜ੍ਹੀ ਹੋਈ ਡਰਦੀ ਡਰਦੀ, ਕਹਿੰਦੀ, "ਜੀ, ਮੇਰੀ ਸ਼ਾਦੀ ਹੈ।" ਡਾਕੂ ਨੇ ਜੇਬ 'ਚ ਹੱਥ ਪਾਇਆ, 100 ਰੁਪਈਆ ਦੇਤਾ ਉਹਨੂੰ। ਕਹਿੰਦਾ, "ਬੇਟਾ, ਬਹੁਤ ਬਹੁਤ ਤੈਨੂੰ ਆਸ਼ੀਰਵਾਦ, ਤੇਰੀ ਸ਼ਾਦੀ ਮੰਗਲਮਈ ਹੋਵੇ, ਬੁੱਢ ਸੁਹਾਗਣ ਹੋਵੇਂ।" ਲਓ ਜੀ, ਉਹ ਤੋਂ ਬਾਅਦ ਲੁੱਟ ਕੇ ਚਲੇ ਗਏ। ਅਗਲੇ ਦਿਨ ਪੁਲਿਸ ਆਈ, ਪਰਿਵਾਰ ਦਾ ਕੋਈ ਵੀ ਮੈਂਬਰ ਪੁਲਿਸ ਕੋਲੇ FIR ਲਿਖਾਉਣ ਨੂੰ ਤਿਆਰ ਨਹੀਂ ਸੀ ਹੋਇਆ। ਉਹ ਕਹਿੰਦੇ ਜੀ, ਬੰਦੇ ਭਾਵੇਂ ਲੁੱਟ ਕੇ ਲੈ ਗਏ ਸਾਰਾ ਕੁਝ, ਪਰ ਬੰਦੇ ਚੰਗੇ ਸੀ, 100 ਰੁਪਏ ਸ਼ਗਨ ਦੇ ਗਏ। ਸੋ ਇਸ ਗੱਲ 'ਚ ਨਾ ਆ ਜਿਓ ਹੁਣ ਵੀ 4.75 ਸਾਲ ਤਾਂ ਲੁੱਟ ਲਿਆ ਦੇਸ਼ ਨੂੰ, ਪਰ ਬੰਦਾ ਚੰਗਾ, 100 ਰੁਪਏ ਸਸਤਾ ਕਰਤਾ ਸਿਲੰਡਰ। ਉਹ ਇਸ ਚੱਕਰ 'ਚ ਨਾ ਪੈ ਜਿਓ। ਆਮ ਆਦਮੀ ਪਾਰਟੀ ਹੈ ਜਿਹੜੀ ਤੁਹਾਨੂੰ ਪਰ ਮੰਥ ਬਚਾਉਂਦੀ ਹੈ। ਤੁਸੀਂ ਹਿਸਾਬ ਲਾ ਲਓ, ਬਿਜਲੀ ਦਾ ਬਿੱਲ 5 ਤੋਂ 7 ਹਜ਼ਾਰ, ਘੱਟੋ ਘੱਟ ਲਾ ਲਓ 5 ਤੋਂ 7 ਹਜ਼ਾਰ। ਇਹਦਾ ਮਤਲਬ ਸਾਲ ਦਾ, ਸਾਲ 2 ਮਹੀਨੇ ਬਾਅਦ ਬਿੱਲ ਆਉਂਦਾ ਹੈ, ਸਾਲ ਦਾ 15 ਤੋਂ 20 ਹਜ਼ਾਰ ਬਚ ਗਿਆ।
ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਦਵਾਈ ਦਾ ਖਰਚਾ ਘੱਟੋ ਘੱਟ 20 ਤੋਂ 25,000 ਬਚ ਗਿਆ। ਸਕੂਲਾਂ ਦੇ ਵਿੱਚ ਫੀਸ ਮਾਫ ਹੋਊਗੀ ਤੇ ਪੜ੍ਹਾਈ ਪ੍ਰਾਈਵੇਟ ਸਕੂਲ ਵਰਗੀ ਹੋਊਗੀ, ਉਹਨਾਂ ਦੀ ਫੀਸ ਲਾ ਲਓ 15 ਤੋਂ 20,000, ਉਹ ਬਚ ਗਿਆ। ਤੁਸੀਂ ਲਾਓ, ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦਾ ਮਤਲਬ ਹੈ ਲੱਖ ਰੁਪਈਆ ਤਾਂ ਤੁਹਾਡਾ ਊਈਂ ਬਚ ਜਾਂਦਾ ਹੈ, ਐਵੇਂ ਹੀ ਬਚ ਜਾਂਦਾ ਜਿਹੜਾ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਉਹ ਕਿਤੇ ਹੋਰ ਉਹਦੇ ਨਾਲ ਕਬੀਲਦਾਰੀ ਕਿਤੇ ਹੋਰ ਹੀ ਹੋਰ ਚਲੀ ਜਾਂਦੀ ਹੈ। ਸੋ ਇਸ ਕਰਕੇ ਇਹ ਤੁਹਾਨੂੰ ਪੈਸੇ ਦੇਣ ਆਉਣਗੇ, ਇਹਨਾਂ ਕੋਲੇ ਪੈਸੇ ਬਹੁਤ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਖਰੀਦ ਲਾਂਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਪੈਸੇ ਦੇਣ ਆਏ, ਮਨਾ ਨਾ ਕਰਿਓ, ਜਵਾਬ ਨਾ ਦਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਤੇ ਪੈਸੇ ਫੜ ਕੇ ਐਂ ਕਹਿ ਦਿਓ ਵੀ ਹਾਂ। ਤੇ ਵੋਟਾਂ ਵਾਲੇ ਦਿਨ 1 ਜੂਨ ਨੂੰ ਜਾ ਕੇ ਸਕੂਲ 'ਚ, ਪੋਲਿੰਗ ਬੂਥ 'ਚ, ਮਸ਼ੀਨ 'ਚ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਸਕਦੇ ਨੇ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਹੈ ਜੀ, ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ ਹੈ, ਸਮਝ ਗਏ, ਸਾਰੇ ਸਮਝ ਗਏ। ਸੋ ਕਰੋ ਇਹਨਾਂ ਨਾਲ, ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਅਸੀਂ ਰਜਿਸਟਰੀਆਂ ਕਰਾਈਆਂ ਇਹਨਾਂ ਨੂੰ ਵੋਟਾਂ ਦੀਆਂ? ਇਹ ਗੱਲ ਗੱਲ ਤੇ ਮੁੱਕਰ ਜਾਂਦੇ ਨੇ। ਕੀ ਗੱਲ, ਅਸੀਂ ਨਹੀਂ ਆਪਦੀ ਮਰਜ਼ੀ ਨਾਲ ਵੋਟ ਪਾ ਸਕਦੇ? ਸੋ ਰਿਕਾਰਡ ਕਾਇਮ ਕਰੋ 13-0 ਦਾ ਪੰਜਾਬ ਚੋਂ। ਪੰਜਾਬ ਬਣੂਗਾ ਹੀਰੋ ਐਸ ਵਾਰ, ਪੰਜਾਬ ਬਣੂਗਾ ਹੀਰੋ ਐਸ ਵਾਰ। 13-0 ਹੋਊਗਾ। 10 ਸਾਡੇ ਰਾਜ ਸਭਾ 'ਚ ਹੈਗੇ ਨੇ, 23 ਕੁਰੂਕਸ਼ੇਤਰ ਵਾਲਾ, 24, ਚਾਰ ਦਿੱਲੀ ਤੋਂ ਆ ਰਹੇ ਨੇ, 28। ਜਦੋਂ 28-30 ਹੋ ਗਏ ਨਾ ਉੱਥੇ ਆਮ ਆਦਮੀ, ਆਮ ਆਦਮੀ ਜਦੋਂ 28-30 ਹੋ ਗਏ, ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰਾਂਗੇ। 1 ਰੁਪਈਆ ਵੀ ਫਿਰ ਪੰਜਾਬ ਦਾ ਰੋਕ ਕੇ ਦਿਖਾਉਣ, ਜਿਹੜਾ ਹੁਣ ਇਹ ਰੋਕੀ ਫਿਰਦੇ ਆ, ਗੱਲ ਗੱਲ ਤੇ ਤੰਗ ਕਰਦੇ ਆ। ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਆਇਆ, ਮੈਂ ਆਊਂਗਾ, ਪਰ ਹਾਂ, ਹੋ ਸਕਦਾ ਕਿਸੇ ਪਿੰਡ ਮੈਥੋਂ ਨਾ ਆਇਆ ਜਾਵੇ। ਉਹ ਪਿੰਡ ਵਾਲੇ ਇਹ ਨਾ ਕਹਿਣ ਕਿ ਯਾਰ ਇਹ ਭਗਵੰਤ ਮਾਨ ਆਂਦਾ ਵੋਟ ਪਾਉਂਦੇ, 500 ਵੋਟਾਂ ਹੋਰ ਪੈ ਜਾਂਦੀਆਂ ਜੇ ਭਗਵੰਤ ਮਾਨ ਆ ਜਾਂਦਾ। ਮੇਰੀ ਨਾ ਉਡੀਕ ਕਰਿਓ, ਮੈਥੋਂ ਹਰੇਕ ਥਾਂ ਜਾਇਆ ਨਹੀਂ ਜਾਣਾ। ਪੰਜਾਬ ਵਾਸਤੇ ਵੋਟਾਂ ਪਾਇਓ, ਆਪਦੇ ਜਵਾਕਾਂ ਵਾਸਤੇ ਵੋਟਾਂ ਪਾਇਓ, ਆਪਣੇ ਘਰ ਵਾਸਤੇ ਵੋਟਾਂ ਪਾਇਓ, ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਕਿਸਮਤ ਵਾਸਤੇ ਵੋਟਾਂ ਪਾਇਓ। ਮੈਂ ਬਾਅਦ ਚ ਆ ਜਾਊਂਗਾ, ਮੈਂ ਬਾਅਦ ਚ ਆ ਜਾਊਂਗਾ, ਧੰਨਵਾਦ ਕਰਨ ਆ ਜਾਊਂਗਾ। ਸੋ ਮੈਂ ਤੁਰਿਆ ਹੀ ਫਿਰਦਾ ਰਹਿਣਾ, ਮੈਂ ਕਿਹੜਾ ਕੋਈ ਹੋਰ ਕੰਮ ਕਰਦਾ, ਮੈਂ ਤਾਂ ਇਸੇ ਕੰਮ ਤੇ ਹੀ ਹਾਂ। ਠੀਕ ਹੈ ਜੀ। ਇਸ ਕਰਕੇ ਤੁਹਾਨੂੰ ਕਹਿਣਾ, ਆਪਦੇ ਆਪਦੇ ਨਾਅਰੇ ਬਣਾਉਂਦੇ ਆ। ਵਧੀਆ ਗੱਲ ਹੈ, ਭੜਾਸ ਨਿਕਲਣੀ ਚਾਹੀਦੀ ਹੈ। ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ, ਮੀਡੀਆ ਦਾ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਸਾਡਾ ਬਹੁਤ ਸ਼ਾਰਟ ਨੋਟਿਸ ਤੇ ਪ੍ਰੋਗਰਾਮ ਬਣਿਆ। ਮੈਂ ਰਾਤ ਹੀ ਆਇਆ ਗੁਜਰਾਤ ਤੋਂ। ਮੈਂ ਆ ਕੇ ਇੱਥੇ ਕੱਲ੍ਹ ਨੂੰ ਫਿਰ ਦੋ ਤਿੰਨ ਹਲਕਿਆਂ 'ਚ ਜਾਊਂਗਾ। ਆਉਣ ਵਾਲੇ ਦਿਨਾਂ 'ਚ ਤੁਹਾਡਾ ਪਤਾ ਲੱਗਦਾ ਰਹੂਗਾ। ਦੇਖੋ, ਇਹ ਜਿਹੜੇ ਕਹਿੰਦੇ ਨੇ ਨਾ, ਇਹ ਜਿਹੜੇ ਬੀਜੇਪੀ ਵਾਲੇ ਖਾਸ ਤੌਰ ਤੇ ਜਾਂ ਕਾਂਗਰਸ ਵਾਲੇ, ਇਹਨਾਂ ਨੂੰ ਲੋਕ ਵੜਨ ਨਹੀਂ ਦਿੰਦੇ ਪਿੰਡਾਂ 'ਚ, ਕਹਿੰਦੇ ਆਮ ਆਦਮੀ ਪਾਰਟੀ ਕਰਾਉਂਦੀ ਹੈ। ਬਈ ਸਾਡਾ ਕੀ ਕਸੂਰ ਹੈ ਇਹ 'ਚ? ਉਹ ਭਾਈ ਬੀਜੇਪੀ ਵਾਲਿਓ, ਤੁਸੀਂ ਦਿੱਲੀ ਦੇ ਮਾਲਕ ਸੀ, ਤੁਸੀਂ ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ। ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਮਾਲਕ ਨੇ, ਉਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਹ 'ਚ ਕਿਹੜੀ ਗੱਲ ਹੈ? ਇਹ ਤਾਂ ਸਿੱਧਾ ਜਿਹਾ ਹਿਸਾਬ ਕਿਤਾਬ ਹੈ। ਉਦੋਂ ਬਥੇਰਾ ਮੈਂ 2-2 ਵਜੇ ਤੱਕ ਰਾਤ ਨੂੰ ਬੈਠਾ, ਓਏ ਨਿਬੇੜ ਲੋ, ਨਿਬੇੜ ਲੋ। ਨਾ ਜੀ, ਅੜੀ ਰਹੇ, ਅੜੀ ਰਹੇ। ਇੱਥੇ ਤਾਰਾਂ ਲਾਤੀਆਂ ਖਨੌਰੀ, ਮੁੰਡਾ ਸ਼ਹੀਦ ਹੋ ਗਿਆ ਸ਼ੁਭਕਰਨ, ਇੱਥੇ ਗੋਲੀਆਂ ਚਲਾਤੀਆਂ ਇੱਥੇ ਆਪਣਾ ਸ਼ੰਭੂ, ਤੇ ਫਿਰ ਹੁਣ ਭੁਗਤੋ। ਮੈਨੂੰ ਪੱਤਰਕਾਰ ਕਹਿੰਦੇ, ਕਹਿੰਦੇ ਕਿਸਾਨ ਦਿੱਲੀ क्यों आते हैं? ਮੈਂ ਕਿਹਾ ਮੋਦੀ ਦਿੱਲੀ ਕਿਉਂ ਆਇਆ ਹੈ ਗੁਜਰਾਤ ਚੋਂ? ਕਹਿੰਦੇ वो तो जीत के आया है। मैं जीत के आया है तो दिल्ली से देश चलता है, तो देश दिल्ली आएगा? मैं लाहौर भेजूं उनको? लाहौर जाना आसान है, उधर तारें कम है, इधर तारें ज्यादा। ਕਮਾਲ ਹੈ ਯਾਰ, ਤੁਸੀਂ ਐਦਾਂ ਕਰ ਦੋਗੇ? ਸਾਡੇ ਪੁਰਖਿਆਂ ਨੇ ਸਾਨੂੰ ਦੇਸ਼ ਲੈ ਕੇ ਦਿੱਤਾ ਹੈ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਅਸ਼ਫਾਕ ਉੱਲਾ, ਉਹਨਾਂ ਦੀਆਂ ਕੁਰਬਾਨੀਆਂ ਨਾਲ ਦੇਸ਼ ਮਿਲਿਆ ਤੇ ਤੁਸੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ। ਆ ਜਦੋਂ ਵੰਡ ਹੋਈ ਹੈ 47 ਵੇਲੇ, 10 ਲੱਖ ਬੰਦਾ ਕਿਹਦਾ ਮਰਿਆ? ਆਪਣੇ ਮਾਮੇ, ਨਾਨੇ, ਚਾਚੇ, ਤਾਏ ਮਰੇ ਨੇ। ਅਸੀਂ ਦੇਸ਼ ਲੈ ਕੇ ਦਿੱਤਾ ਹੈ ਤੇ ਸਾਨੂੰ ਤੁਸੀਂ ਦੇਸ਼ ਦੀ ਰਾਜਧਾਨੀ 'ਚ ਨਹੀਂ ਜਾਣ ਦਿੰਦੇ। ਸਾਡੇ ਤੁਸੀਂ ਪੈਸੇ ਰੋਕੀ ਬੈਠੇ ਹੋ, ਸਾਡੀਆਂ ਤੁਸੀਂ ਝਾਕੀਆਂ 26 ਜਨਵਰੀ ਚੋਂ ਕੱਢ ਦਿੰਦੇ ਹੋ, ਪੰਜਾਬ ਨਹੀਂ ਆਏਗਾ ਇਸ ਝਾਕੀ ਮੇਂ। ਮੈਂ ਤੁਸੀਂ ਕੌਣ ਹੋ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਝਾਕੀਆਂ ਮੈਂ ਕਿਹਾ ਪਿੰਡਾਂ 'ਚ ਦਿਖਾਊਂ, ਉਹ ਫਿਰਦੀਆਂ ਨੇ ਪਿੰਡਾਂ 'ਚ। ਸੋ ਪਿੰਡਾਂ 'ਚ ਫਿਰਦੀਆਂ ਨੇ ਝਾਕੀਆਂ ਹੁਣ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬੀਆਂ, ਜਿਹੜੀ ਗੱਲ ਜਚ ਗਈ, ਜਚ ਗਈ। ਸੋ ਇਸ ਵਾਰ ਦੋਨੇ ਹੱਥ ਉੱਪਰ ਚੱਕ ਕੇ ਇਹ ਗੱਲ ਕਹਿ ਦਿਓ, ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਕੇ ਇਹਨਾਂ ਨੂੰ, ਖਾਸ ਤੌਰ ਤੇ ਇਹਨਾਂ ਨੇ ਜਾਣਾ ਹੈ, ਪਿੰਡਾਂ 'ਚ ਜਾਣਾ ਇਹਨਾਂ ਨੇ, ਹੁਣ ਅੱਗੇ ਸ਼ਹਿਰਾਂ ਕਸਬਿਆਂ 'ਚ ਜਾਣਾ ਹੈ, ਤਾਂ ਕਿ ਇੱਕ ਹੌਸਲੇ ਨਾਲ ਜਾਣ। ਇਨਕਲਾਬ! ਥੋੜ੍ਹਾ ਜਿਹਾ ਹੋਰ ਕਰ ਦਿਓ, ਥੋੜ੍ਹਾ ਜਿਹਾ, ਮਤਲਬ ਇੱਧਰ ਪਟਿਆਲੇ ਵਾਲੇ ਮਹਿਲਾਂ ਤੱਕ ਤਾਂ ਸੁਣੇ। ਇਨਕਲਾਬ!